ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਾਮਨ ਬਾਰੇ ਇੱਕ ਵਾਰ ਫੇਰ ਤੋਂ ਚਰਚਾ ਕਰੋਗੇ। ਜਾਮਨ ਦਾ ਮੌਸਮ ਚੱਲੀ ਜਾਂਦਾ, ਸਾਉਣ ਦਾ ਮਹੀਨਾ ਕਹਿੰਦੇ ਜਾਮਨ ਖਾਣ ਦਾ ਮਹੀਨਾ ਹੁੰਦਾ, ਮਤਲਬ ਕਹਿੰਦਾ ਇਹ ਫਲ ਜਿਹੜਾ ਕੁਦਰਤ ਨੇ ਸਾਨੂੰ ਸਾਉਣ ਦੇ ਮਹੀਨੇ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਕਹਿੰਦੇ ਜਾਮਨ ਗਿੱਲਾ ਗੋਹਾ ਤੇ ਸੁੱਕਾ ਲੋਹਾ। ਜਦੋਂ ਸਾਡੇ ਪੁਰਾਣੇ ਸਮੇਂ ਵਿੱਚ ਆਮ ਜਿਹੜੇ ਰੁੱਖ ਹੁੰਦੇ ਜਾਮਨਾਂ ਹੁੰਦੀਆਂ ਸੀ, ਇੱਥੋਂ ਹੀ ਲੱਕੜ ਵਰਤੀ ਜਾਂਦੀ ਸੀਗੀ। ਕਹਿੰਦੇ ਵੀ ਨਾ ਜਾਮਨ ਨੂੰ ਉੱਲੀ ਲੱਗਦੀ, ਸੁੱਕੀ ਜਮਾਂ ਜਿਹੜੀ ਹੈਗੀ ਆ, ਜਿਹੜਾ ਲੋਹਾ ਕਿਹਾ ਗਿਆ, ਨਾ ਮਤਲਬ ਉਹਨੂੰ ਸਿਉਂਕ ਲੱਗਦੀ ਆ। ਇਹ ਤੋਂ ਕਿਸ਼ਤੀਆਂ ਬਣਾਈਆਂ ਜਾਂਦੀਆਂ, ਖੇਤੀ ਦੇ ਸੰਦ ਬਣਦੇ ਸੀ ਉਸ ਸਮੇਂ। ਇਸ ਤੋਂ ਇਲਾਵਾ ਸਾਡੇ ਜਿਹੜੇ ਧਾਰਮਿਕ ਪੱਖੋਂ ਵੀ ਜਾਮਨ ਬਹੁਤ ਇੰਪੋਰਟੈਂਸ ਰੱਖਦੀ ਆ। ਗੁਰਦੁਆਰਾ ਭੰਗਾਣੀ ਸਾਹਿਬ ਹੈਗਾ, ਪਾਉਂਟਾ ਸਾਹਿਬ ਤੋਂ ਤੇਈ ਚੌਵੀ ਕਿਲੋਮੀਟਰ ਦੂਰ ਹੈਗਾ ਇਹ ਗੁਰਦੁਆਰਾ। ਉੱਥੇ ਕਿਹਾ ਦਸਵੇਂ ਪਾਤਸ਼ਾਹ ਟਾਈਮ ਦੀ ਜਾਮਨ ਖੜ੍ਹੀ ਆ। ਕਹਿੰਦੇ ਕਿਹਾ ਜਾਂਦਾ ਉੱਥੇ ਕਿੱਲਾ ਗੱਡਿਆ ਗੁਰੂ ਪਾਤਸ਼ਾਹ ਨੇ ਤੇ ਉੱਥੋਂ ਜਾਮਨ ਉਤਪੰਨ ਹੋਈ, ਹਜੇ ਵੀ ਉਹ ਪੁਰਾਣੀ ਜਾਮਨ ਖੜ੍ਹੀ ਆ। ਇਸ ਤੋਂ ਬਾਅਦ ਪੰਡਤਾਂ ਨੂੰ ਜਾਮਨ ਹੇਠ ਰੋਟੀ ਖਵਾਉਣਾ ਸ਼ੁਭ ਮੰਨਿਆ ਜਾਂਦਾ ਹਿੰਦੂ ਧਰਮ ਵਿੱਚ। ਇਸ ਤੋਂ ਭਗਵਾਨ ਸ਼੍ਰੀ ਤੇ ਭਗਵਾਨ ਗਣੇਸ਼ ਦੇ ਭਗਤ ਜਿਹੜੇ ਹੈਗੇ ਉਹ ਵੀ ਪਵਿੱਤਰ ਮੰਨਦੇ ਨੂੰ, ਇਸ ਲਈ ਮੰਦਰਾਂ ਵਿੱਚ ਵੀ ਇਹ ਜਾਮਣਾਂ ਲਾਈਆਂ ਜਾਂਦੀਆਂ ਹੈਗੀਆਂ। ਉਸ ਤੋਂ ਬਾਅਦ ਕਿਹਾ ਜਾਂਦਾ, ਰਮਾਇਣ ਵਿੱਚ ਦੱਸਿਆ ਗਿਆ ਵੀ ਜਦੋਂ ਰਾਮ ਤੇ ਸੀਤਾ ਜੀ ਬਨਵਾਸ ਕੱਟਿਆ ਤਾਂ ਉਸ ਸਮੇਂ ਮਤਲਬ ਉਹਨਾਂ ਨੇ ਜਾਮਨ ਦਾ ਸੇਵਨ ਕੀਤਾ ਵੀ ਜੇਕਰ ਆਉਂਦਾ ਹੈਗਾ। ਤੇ ਜਾਮਨ ਦੇ ਜਿਸ ਤਰ੍ਹਾਂ ਢੱਕ ਦੇ ਤੇ ਕੇਲੇ ਦੇ ਪੱਤਿਆਂ ਨੂੰ ਡੂਨੇ ਦੇ ਪਤਲਾ ਮੰਨਦੇ, ਜਾਮਨ ਦੇ ਪੱਤਿਆਂ ਨੂੰ ਵਰਤਿਆ ਜਾਂਦਾ ਹੈਗਾ। ਇਸ ਦੇ ਪੱਤਿਆਂ ਨੂੰ ਭੇਡਾਂ ਬੱਕਰੀਆਂ ਬੜਾ ਖੁਸ਼ ਹੋ ਕੇ ਖਾਂਦੇ। ਤੇ ਇਸ ਦੀ ਖਾਸੀਅਤ ਹੈਗੀ ਕਿ ਵਿੰਡ ਬ੍ਰੇਕ ਦਾ ਕੰਮ ਕਰਦੀ ਤੇ ਵਾਟਰ ਲੌਗਿੰਗ ਦੀ ਕੰਡੀਸ਼ਨ ਨੂੰ ਸਹਾ ਸਹਾਰ ਜਾਂਦੇ। ਇਸ ਲਈ ਸਾਡੇ ਵਾ ਫਾਜ਼ਿਲਕਾ ਇਲਾਕੇ ਜਿੱਥੇ ਵਾਟਰ ਲੌਗਿੰਗ, ਉੱਥੇ ਵੀ ਜਾਮਨ ਹੋ ਜਾਂਦੀ ਹੈਗੀ ਹੈ।